ਠੰਡਾ ਦੁੱਧ ਪੀਣਾ ਚਾਹੀਦਾ ਜਾਂ ਗਰਮ? ਕਹਿੰਦੇ ਕਿ ਠੰਡਾ ਪੀਓਗੇ ਕੋਈ ਫਾਇਦਾ ਨਹੀਂ ਉਹਦਾ ਪੀਣ ਦਾ, ਉਹ ਲੱਗਣਾ ਹੀ ਨਹੀਂ ਹੈ। ਗਰਮ ਦੁੱਧ ਪੀਣਾ ਚਾਹੀਦਾ।
ਅਸੀਂ ਕਹਿੰਦੇ ਹਾਂ ਅਗਰ ਤੁਹਾਡਾ ਐਸਿਡਿਕ ਸਟਮਕ ਹੈ, if you are having acidity, ਤੇ ਤੁਸੀਂ ਇੱਕ ਕੱਪ ਠੰਡਾ ਦੁੱਧ ਲੈ ਸਕਦੇ ਹੋ। It's good for you, but without sugar.
Okay. Okay.
But ਅਗਰ ਤੁਸੀਂ ਰਾਤੀ ਸੌਣ ਤੋਂ ਪਹਿਲੇ ਦੁੱਧ ਲੈ ਰਹੇ ਹੋ ਤੇ ਉਹ ਗਰਮ ਦੁੱਧ ਹੋਣਾ ਚਾਹੀਦਾ ਹੈ। ਜਿਵੇਂ ਉਹਦੇ 'ਚ ਤੁਸੀਂ ਦਾਲਚੀਨੀ ਐਡ ਕਰ ਸਕਦੇ ਹੋ, ਹਲਦੀ ਪਾ ਕੇ ਗਰਮ ਦੁੱਧ ਉਬਾਲ ਕੇ ਲੈ ਸਕਦੇ ਹੋ। ਉਹ ਤੁਹਾਡੇ ਬੋਨਸ ਐਂਡ ਜੁਆਇੰਟਸ ਵਾਸਤੇ ਅੱਛਾ ਤੇ ਤੁਹਾਨੂੰ ਨੀਂਦ ਅੱਛੀ ਆਉਂਦੀ।
ਠੰਡਾ ਦੁੱਧ ਪੀਣਾ ਚਾਹੀਦਾ ਜਾਂ ਗਰਮ? ਕਹਿੰਦੇ ਕਿ ਠੰਡਾ ਪੀਓਗੇ ਕੋਈ ਫਾਇਦਾ ਨਹੀਂ ਉਹਦਾ ਪੀਣ ਦਾ, ਉਹ ਲੱਗਣਾ ਹੀ ਨਹੀਂ ਹੈ। ਗਰਮ ਦੁੱਧ ਪੀਣਾ ਚਾਹੀਦਾ।
ਅਸੀਂ ਕਹਿੰਦੇ ਹਾਂ ਅਗਰ ਤੁਹਾਡਾ ਐਸਿਡਿਕ ਸਟਮਕ ਹੈ, if you are having acidity, ਤੇ ਤੁਸੀਂ ਇੱਕ ਕੱਪ ਠੰਡਾ ਦੁੱਧ ਲੈ ਸਕਦੇ ਹੋ। It's good for you, but without sugar.
Okay. Okay.
But ਅਗਰ ਤੁਸੀਂ ਰਾਤੀ ਸੌਣ ਤੋਂ ਪਹਿਲੇ ਦੁੱਧ ਲੈ ਰਹੇ ਹੋ ਤੇ ਉਹ ਗਰਮ ਦੁੱਧ ਹੋਣਾ ਚਾਹੀਦਾ ਹੈ। ਜਿਵੇਂ ਉਹਦੇ 'ਚ ਤੁਸੀਂ ਦਾਲਚੀਨੀ ਐਡ ਕਰ ਸਕਦੇ ਹੋ, ਹਲਦੀ ਪਾ ਕੇ ਗਰਮ ਦੁੱਧ ਉਬਾਲ ਕੇ ਲੈ ਸਕਦੇ ਹੋ। ਉਹ ਤੁਹਾਡੇ ਬੋਨਸ ਐਂਡ ਜੁਆਇੰਟਸ ਵਾਸਤੇ ਅੱਛਾ ਤੇ ਤੁਹਾਨੂੰ ਨੀਂਦ ਅੱਛੀ ਆਉਂਦੀ।
ਠੰਡਾ ਦੁੱਧ ਪੀਣਾ ਚਾਹੀਦਾ ਜਾਂ ਗਰਮ? ਕਹਿੰਦੇ ਕਿ ਠੰਡਾ ਪੀਓਗੇ ਕੋਈ ਫਾਇਦਾ ਨਹੀਂ ਉਹਦਾ ਪੀਣ ਦਾ, ਉਹ ਲੱਗਣਾ ਹੀ ਨਹੀਂ ਹੈ। ਗਰਮ ਦੁੱਧ ਪੀਣਾ ਚਾਹੀਦਾ।
ਅਸੀਂ ਕਹਿੰਦੇ ਹਾਂ ਅਗਰ ਤੁਹਾਡਾ ਐਸਿਡਿਕ ਸਟਮਕ ਹੈ, if you are having acidity, ਤੇ ਤੁਸੀਂ ਇੱਕ ਕੱਪ ਠੰਡਾ ਦੁੱਧ ਲੈ ਸਕਦੇ ਹੋ। It's good for you, but without sugar.
Okay. Okay.
But ਅਗਰ ਤੁਸੀਂ ਰਾਤੀ ਸੌਣ ਤੋਂ ਪਹਿਲੇ ਦੁੱਧ ਲੈ ਰਹੇ ਹੋ ਤੇ ਉਹ ਗਰਮ ਦੁੱਧ ਹੋਣਾ ਚਾਹੀਦਾ ਹੈ। ਜਿਵੇਂ ਉਹਦੇ 'ਚ ਤੁਸੀਂ ਦਾਲਚੀਨੀ ਐਡ ਕਰ ਸਕਦੇ ਹੋ, ਹਲਦੀ ਪਾ ਕੇ ਗਰਮ ਦੁੱਧ ਉਬਾਲ ਕੇ ਲੈ ਸਕਦੇ ਹੋ। ਉਹ ਤੁਹਾਡੇ ਬੋਨਸ ਐਂਡ ਜੁਆਇੰਟਸ ਵਾਸਤੇ ਅੱਛਾ ਤੇ ਤੁਹਾਨੂੰ ਨੀਂਦ ਅੱਛੀ ਆਉਂਦੀ।
ਠੰਡਾ ਦੁੱਧ ਪੀਣਾ ਚਾਹੀਦਾ ਜਾਂ ਗਰਮ? ਕਹਿੰਦੇ ਕਿ ਠੰਡਾ ਪੀਓਗੇ ਕੋਈ ਫਾਇਦਾ ਨਹੀਂ ਉਹਦਾ ਪੀਣ ਦਾ, ਉਹ ਲੱਗਣਾ ਹੀ ਨਹੀਂ ਹੈ। ਗਰਮ ਦੁੱਧ ਪੀਣਾ ਚਾਹੀਦਾ।
ਅਸੀਂ ਕਹਿੰਦੇ ਹਾਂ ਅਗਰ ਤੁਹਾਡਾ ਐਸਿਡਿਕ ਸਟਮਕ ਹੈ, if you are having acidity, ਤੇ ਤੁਸੀਂ ਇੱਕ ਕੱਪ ਠੰਡਾ ਦੁੱਧ ਲੈ ਸਕਦੇ ਹੋ। It's good for you, but without sugar.
Okay. Okay.
But ਅਗਰ ਤੁਸੀਂ ਰਾਤੀ ਸੌਣ ਤੋਂ ਪਹਿਲੇ ਦੁੱਧ ਲੈ ਰਹੇ ਹੋ ਤੇ ਉਹ ਗਰਮ ਦੁੱਧ ਹੋਣਾ ਚਾਹੀਦਾ ਹੈ। ਜਿਵੇਂ ਉਹਦੇ 'ਚ ਤੁਸੀਂ ਦਾਲਚੀਨੀ ਐਡ ਕਰ ਸਕਦੇ ਹੋ, ਹਲਦੀ ਪਾ ਕੇ ਗਰਮ ਦੁੱਧ ਉਬਾਲ ਕੇ ਲੈ ਸਕਦੇ ਹੋ। ਉਹ ਤੁਹਾਡੇ ਬੋਨਸ ਐਂਡ ਜੁਆਇੰਟਸ ਵਾਸਤੇ ਅੱਛਾ ਤੇ ਤੁਹਾਨੂੰ ਨੀਂਦ ਅੱਛੀ ਆਉਂਦੀ।
ਠੰਡਾ ਦੁੱਧ ਪੀਣਾ ਚਾਹੀਦਾ ਜਾਂ ਗਰਮ? ਕਹਿੰਦੇ ਕਿ ਠੰਡਾ ਪੀਓਗੇ ਕੋਈ ਫਾਇਦਾ ਨਹੀਂ ਉਹਦਾ ਪੀਣ ਦਾ, ਉਹ ਲੱਗਣਾ ਹੀ ਨਹੀਂ ਹੈ। ਗਰਮ ਦੁੱਧ ਪੀਣਾ ਚਾਹੀਦਾ।
ਅਸੀਂ ਕਹਿੰਦੇ ਹਾਂ ਅਗਰ ਤੁਹਾਡਾ ਐਸਿਡਿਕ ਸਟਮਕ ਹੈ, if you are having acidity, ਤੇ ਤੁਸੀਂ ਇੱਕ ਕੱਪ ਠੰਡਾ ਦੁੱਧ ਲੈ ਸਕਦੇ ਹੋ। It's good for you, but without sugar.
Okay. Okay.
But ਅਗਰ ਤੁਸੀਂ ਰਾਤੀ ਸੌਣ ਤੋਂ ਪਹਿਲੇ ਦੁੱਧ ਲੈ ਰਹੇ ਹੋ ਤੇ ਉਹ ਗਰਮ ਦੁੱਧ ਹੋਣਾ ਚਾਹੀਦਾ ਹੈ। ਜਿਵੇਂ ਉਹਦੇ 'ਚ ਤੁਸੀਂ ਦਾਲਚੀਨੀ ਐਡ ਕਰ ਸਕਦੇ ਹੋ, ਹਲਦੀ ਪਾ ਕੇ ਗਰਮ ਦੁੱਧ ਉਬਾਲ ਕੇ ਲੈ ਸਕਦੇ ਹੋ। ਉਹ ਤੁਹਾਡੇ ਬੋਨਸ ਐਂਡ ਜੁਆਇੰਟਸ ਵਾਸਤੇ ਅੱਛਾ ਤੇ ਤੁਹਾਨੂੰ ਨੀਂਦ ਅੱਛੀ ਆਉਂਦੀ।
ਠੰਡਾ ਦੁੱਧ ਪੀਣਾ ਚਾਹੀਦਾ ਜਾਂ ਗਰਮ? ਕਹਿੰਦੇ ਕਿ ਠੰਡਾ ਪੀਓਗੇ ਕੋਈ ਫਾਇਦਾ ਨਹੀਂ ਉਹਦਾ ਪੀਣ ਦਾ, ਉਹ ਲੱਗਣਾ ਹੀ ਨਹੀਂ ਹੈ। ਗਰਮ ਦੁੱਧ ਪੀਣਾ ਚਾਹੀਦਾ।
ਅਸੀਂ ਕਹਿੰਦੇ ਹਾਂ ਅਗਰ ਤੁਹਾਡਾ ਐਸਿਡਿਕ ਸਟਮਕ ਹੈ, if you are having acidity, ਤੇ ਤੁਸੀਂ ਇੱਕ ਕੱਪ ਠੰਡਾ ਦੁੱਧ ਲੈ ਸਕਦੇ ਹੋ। It's good for you, but without sugar.
Okay. Okay.
But ਅਗਰ ਤੁਸੀਂ ਰਾਤੀ ਸੌਣ ਤੋਂ ਪਹਿਲੇ ਦੁੱਧ ਲੈ ਰਹੇ ਹੋ ਤੇ ਉਹ ਗਰਮ ਦੁੱਧ ਹੋਣਾ ਚਾਹੀਦਾ ਹੈ। ਜਿਵੇਂ ਉਹਦੇ 'ਚ ਤੁਸੀਂ ਦਾਲਚੀਨੀ ਐਡ ਕਰ ਸਕਦੇ ਹੋ, ਹਲਦੀ ਪਾ ਕੇ ਗਰਮ ਦੁੱਧ ਉਬਾਲ ਕੇ ਲੈ ਸਕਦੇ ਹੋ। ਉਹ ਤੁਹਾਡੇ ਬੋਨਸ ਐਂਡ ਜੁਆਇੰਟਸ ਵਾਸਤੇ ਅੱਛਾ ਤੇ ਤੁਹਾਨੂੰ ਨੀਂਦ ਅੱਛੀ ਆਉਂਦੀ।
ਠੰਡਾ ਦੁੱਧ ਪੀਣਾ ਚਾਹੀਦਾ ਜਾਂ ਗਰਮ? ਕਹਿੰਦੇ ਕਿ ਠੰਡਾ ਪੀਓਗੇ ਕੋਈ ਫਾਇਦਾ ਨਹੀਂ ਉਹਦਾ ਪੀਣ ਦਾ, ਉਹ ਲੱਗਣਾ ਹੀ ਨਹੀਂ ਹੈ। ਗਰਮ ਦੁੱਧ ਪੀਣਾ ਚਾਹੀਦਾ।
ਅਸੀਂ ਕਹਿੰਦੇ ਹਾਂ ਅਗਰ ਤੁਹਾਡਾ ਐਸਿਡਿਕ ਸਟਮਕ ਹੈ, if you are having acidity, ਤੇ ਤੁਸੀਂ ਇੱਕ ਕੱਪ ਠੰਡਾ ਦੁੱਧ ਲੈ ਸਕਦੇ ਹੋ। It's good for you, but without sugar.
Okay. Okay.
But ਅਗਰ ਤੁਸੀਂ ਰਾਤੀ ਸੌਣ ਤੋਂ ਪਹਿਲੇ ਦੁੱਧ ਲੈ ਰਹੇ ਹੋ ਤੇ ਉਹ ਗਰਮ ਦੁੱਧ ਹੋਣਾ ਚਾਹੀਦਾ ਹੈ। ਜਿਵੇਂ ਉਹਦੇ 'ਚ ਤੁਸੀਂ ਦਾਲਚੀਨੀ ਐਡ ਕਰ ਸਕਦੇ ਹੋ, ਹਲਦੀ ਪਾ ਕੇ ਗਰਮ ਦੁੱਧ ਉਬਾਲ ਕੇ ਲੈ ਸਕਦੇ ਹੋ। ਉਹ ਤੁਹਾਡੇ ਬੋਨਸ ਐਂਡ ਜੁਆਇੰਟਸ ਵਾਸਤੇ ਅੱਛਾ ਤੇ ਤੁਹਾਨੂੰ ਨੀਂਦ ਅੱਛੀ ਆਉਂਦੀ।